ਡਿੰਪੀ ਢਿੱਲੋਂ ਨੂੰ ਸਿੱਧੀ ਚੇਤਾਵਨੀ ਦੇ ਦਿੱਤੀ ਹੈ। ਇਸ ਵਕਤ ਦੀ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਲਗਾਤਾਰ ਆਮ ਆਦਮੀ ਪਾਰਟੀ ਦੇ ਉੱਤੇ ਭਖਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਉੱਥੇ ਹੀ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਜਿਹੜਾ ਕਿ ਸਰਕਾਰ ਦੇ ਨਾਲ ਭਿੜ ਰਹੇ ਹਾਂ, ਪਰੰਤੂ ਉੱਥੇ ਹੀ ਡਿੰਪੀ ਢਿੱਲੋਂ ਦੇ ਵੱਲੋਂ ਜਿਹੜੀ ਕਿ ਸਾਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਜਿਸ ਦੇ ਤਹਿਤ ਉੱਥੇ ਹੀ ਇੱਕ ਵੱਡਾ ਜਿਹੜਾ ਕਿ ਉਹਨਾਂ ਨੇ ਕਿਹਾ ਕਿ ਡਿੰਪੀ ਢਿੱਲੋਂ ਦੀ ਸ਼ਹਿ ਦੇ ਉੱਤੇ ਪ੍ਰਸ਼ਾਸਨ ਕੰਮ ਕਰ ਰਿਹਾ ਹੈ, ਪਰੰਤੂ ਦੂਜੇ ਪਾਸੇ ਅਜਿਹੇ ਇਲਜ਼ਾਮ ਜਿਹੜੇ ਕਿ ਲਗਾਏ ਜਾ ਰਹੇ ਨੇ, ਜਿਸ ਦੇ ਤਹਿਤ ਉੱਥੇ ਹੀ ਹੁਣ ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਚੌਵੀ ਘੰਟਿਆਂ ਦੇ ਵਿੱਚ ਕੋਈ ਕਾਰਵਾਈ ਨਾ ਹੋਈ ਤਾਂ ਉੱਥੇ ਹੀ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਸੰਘਰਸ਼ ਤੇਜ਼ ਕਰਨ ਦੇ ਲਈ ਤਿਆਰ ਬੈਠੇ ਹਾਂ ਤੇ ਤੁਸੀਂ ਸਾਨੂੰ ਜਿਹੜਾ ਕਿ ਐਵੇਂ ਨਾ ਸਮਝਿਓ, ਕਿਸੇ ਭੁਲੇਖੇ ਦੇ ਵਿੱਚ ਨਾ ਰਹਿਓ ਤੇ ਜੇਕਰ ਹੋਇਆ ਤਾਂ ਅਸੀਂ ਤੁਹਾਡੇ ਦਰਾਂ ਦੇ ਮੂਹਰੇ ਆ ਕੇ ਬੈਠ ਜਾਵਾਂਗੇ। ਤੇ ਜਿਸ ਤੋਂ ਬਾਅਦ ਹੁਣ ਸਿੱਧਾ ਲਲਕਾਰਿਆ ਜਾ ਰਿਹਾ। ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਮੁਕਤਸਰ ਜ਼ਿਲ੍ਹੇ ਦੇ ਵਿੱਚ ਪਿੰਡ ਭੱਟੀਵਾਲਾ, ਜਿੱਥੇ ਗਿਆਨ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹੇ ਦਾ ਆਗੂ ਆ, ਔਰ ਪਹਿਲਾਂ ਵੀ ਪਿਛਲੇ ਸਮੇਂ ਤੋਂ ਜਿਉਂ ਝੋਨਾ ਲੱਗਾ ਉੱਥੇ ਨਹਿਰੀ ਪਾਣੀ ਜਿਹੜਾ ਉਹਦਾ ਰੋਕਿਆ ਜਾ ਰਿਹਾ। ਰੋਕ ਕੌਣ ਰਿਹਾ? ਝਾੜੂ ਪਾਰਟੀ ਦੇ ਵਰਕਰ। ਉਹ ਕਿਹਦੀ ਸ਼ਹਿ ਤੇ? ਡਿੰਪੀ ਢਿੱਲੋਂ ਦੀ ਸ਼ਹਿ ਤੇ। ਔਰ ਕੱਲ ਦਾ ਸੀਸੀਟੀਵੀ ਕੈਮਰੇ ਦੇ ਵਿੱਚ ਫੁਟੇਜ ਵੀ ਆਈ ਆ, ਸਾਡੇ ਆਗੂ ਦੇ ਫੇਰ ਗਲ ਪਏ ਆ, ਔਰ ਅਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਆ ਵੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਉਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇ, ਉੱਤੇ ਕਾਰਵਾਈ ਕੀਤੀ ਜਾਵੇ, ਨਹੀਂ ਤੇ ਫਿਰ ਅਸੀਂ ਐਕਸ਼ਨ ਲਵਾਂਗੇ। ਡੀਐਸਪੀ ਦਾ ਵੀ ਸਾਨੂੰ ਗੇਟ ਮੱਲਣਾ ਪਿਆ ਮੱਲਾਂਗੇ, ਜੇ ਥਾਣੇ ਦਾ ਮੱਲਣਾ ਪਿਆ ਤਾਂ ਵੀ ਮੱਲਾਂਗੇ, ਪਰ ਧੱਕਾ ਨਹੀਂ ਹੋਣ ਦਿੰਦੇ। ਦੂਜੇ ਪਾਸੇ ਡਿੰਪੀ ਢਿੱਲੋਂ, ਇੱਥੇ ਬੜੇ ਐਮਐਲਏ ਆਏ ਆ, ਬੜਿਆਂ ਨੇ ਧੱਕੇ ਕਰ ਕਰਕੇ ਵੇਖੇ ਆ, ਸਾਰਿਆਂ ਨੂੰ ਹੱਥ ਵਿਖਾਏ ਆ, ਤੇ ਤੁਹਾਨੂੰ ਵੀ ਚੇਤਾਵਨੀ ਆ ਵੀ ਇਸ ਤਰ੍ਹਾਂ ਲੋਕਾਂ ਤੇ ਧੱਕਾ ਕਰਨਾ ਬੰਦ ਕਰ ਦਿਓ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇ ਇਸੇ ਤਰ੍ਹਾਂ ਤੇਰਾ ਧੱਕਾ ਚੱਲਦਾ ਰਿਹਾ ਤੇ ਫੇਰ ਵੇਖ ਲਾ, ਫਿਰ ਤੇਰੇ ਘਰ ਦੇ ਮੂਹਰੇ ਬੈਠ ਕੇ ਇਨਸਾਫ ਲਵਾਂਗੇ ਤੇ ਇਨਸਾਫ ਹਰ ਹਾਲਤ ਅਸੀਂ ਦਵਾ ਕੇ ਰਵਾਂਗੇ। ਸਾਡੇ ਪੰਜਾਬ ਦਾ ਭਾਵੇਂ ਕੋਈ ਵੀ ਕਿਸਾਨ ਆ, ਕੋਈ ਮਜ਼ਦੂਰ ਆ, ਇਹ ਤਾਂ ਸਾਡੇ ਜਥੇਬੰਦੀ ਦੇ ਆਗੂ ਆ ਜਿਨ੍ਹਾਂ ਦੇ ਨਾਲ ਤੂੰ ਧੱਕਾ ਕਰ ਰਿਹਾ। ਤੇ ਸਾਡੀ ਪੁਲਿਸ ਪ੍ਰਸ਼ਾਸਨ ਮੁਕਤਸਰ ਨੂੰ ਵੀ ਚੇਤਾਵਨੀ ਆ, ਐਸਐਸਪੀ ਨੂੰ, ਡੀਐਸਪੀ ਨੂੰ, ਉੱਥੋਂ ਦੇ ਐਸਐਚਓ ਨੂੰ ਵੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਬੰਦਿਆਂ ਨੂੰ ਉੱਥੇ ਗ੍ਰਿਫਤਾਰ ਕਰੋ, ਉਹਨਾਂ ਤੇ ਕਾਰਵਾਈ ਕਰੋ, ਤੇ ਬਾਕੀ ਜੇ ਨਾ ਹੋਈ ਤੇ ਫਿਰ ਅਸੀਂ ਅਗਲਾ ਐਕਸ਼ਨ ਮਜਬੂਰਨ ਲਿਖਾਂਗੇ। ਉਹਦੀ ਜ਼ਿੰਮੇਵਾਰੀ ਫਿਰ ਡਿੰਪੀ ਢਿੱਲੋਂ ਦੀ ਤੇ ਨਾਲ ਮੁਕਤਸਰ ਜ਼ਿਲ੍ਹੇ ਦਾ ਜਿਹੜਾ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਆ, ਇਹਦੀ ਹੋਊਗੀ। ਤਾਂ ਅੱਜ ਮੁਕਤਸਰ ਜ਼ਿਲ੍ਹੇ ਦੇ ਵਿੱਚ ਪਿੰਡ ਭੱਟੀਵਾਲਾ, ਜਿੱਥੇ ਗਿਆਨ ਸਿੰਘ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹੇ ਦਾ ਆਗੂ ਆ, ਔਰ ਪਹਿਲਾਂ ਵੀ ਪਿਛਲੇ ਸਮੇਂ ਤੋਂ ਜਿਉਂ ਝੋਨਾ ਲੱਗਾ ਉੱਥੇ ਨਹਿਰੀ ਪਾਣੀ ਜਿਹੜਾ ਉਹਦਾ ਰੋਕਿਆ ਜਾ ਰਿਹਾ। ਰੋਕ ਕੌਣ ਰਿਹਾ? ਝਾੜੂ ਪਾਰਟੀ ਦੇ ਵਰਕਰ। ਉਹ ਕਿਹਦੀ ਸ਼ਹਿ ਤੇ? ਡਿੰਪੀ ਢਿੱਲੋਂ ਦੀ ਸ਼ਹਿ ਤੇ। ਔਰ ਕੱਲ ਦਾ ਸੀਸੀਟੀਵੀ ਕੈਮਰੇ ਦੇ ਵਿੱਚ ਫੁਟੇਜ ਵੀ ਆਈ ਆ, ਸਾਡੇ ਆਗੂ ਦੇ ਫੇਰ ਗਲ ਪਏ ਆ ਔਰ ਅਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਆ ਵੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਉਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਵੇ, ਉੱਤੇ ਕਾਰਵਾਈ ਕੀਤੀ ਜਾਵੇ, ਨਹੀਂ ਤੇ ਫਿਰ ਅਸੀਂ ਐਕਸ਼ਨ ਲਵਾਂਗੇ। ਡੀਐਸਪੀ ਦਾ ਵੀ ਸਾਨੂੰ ਗੇਟ ਮੱਲਣਾ ਪਿਆ ਮੱਲਾਂਗੇ, ਜੇ ਥਾਣੇ ਦਾ ਮੱਲਣਾ ਪਿਆ ਤਾਂ ਵੀ ਮੱਲਾਂਗੇ, ਪਰ ਧੱਕਾ ਨਹੀਂ ਹੋਣ ਦਿੰਦੇ। ਦੂਜੇ ਪਾਸੇ ਡਿੰਪੀ ਢਿੱਲੋਂ, ਇੱਥੇ ਬੜੇ ਐਮਐਲਏ ਆਏ ਆ, ਬੜਿਆਂ ਨੇ ਧੱਕੇ ਕਰ ਕਰਕੇ ਵੇਖੇ ਆ, ਸਾਰਿਆਂ ਨੂੰ ਹੱਥ ਵਿਖਾਏ ਆ। ਤੇ ਤੁਹਾਨੂੰ ਵੀ ਚੇਤਾਵਨੀ ਆ ਵੀ ਇਸ ਤਰ੍ਹਾਂ ਲੋਕਾਂ ਤੇ ਧੱਕਾ ਕਰਨਾ ਬੰਦ ਕਰ ਦਿਓ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇ ਇਸੇ ਤਰ੍ਹਾਂ ਤੇਰਾ ਧੱਕਾ ਚੱਲਦਾ ਰਿਹਾ ਤੇ ਫੇਰ ਵੇਖ ਲਾ, ਫਿਰ ਤੇਰੇ ਘਰ ਦੇ ਮੂਹਰੇ ਬੈਠ ਕੇ ਇਨਸਾਫ ਲਵਾਂਗੇ ਤੇ ਇਨਸਾਫ ਹਰ ਹਾਲਤ ਅਸੀਂ ਦਵਾ ਕੇ ਰਵਾਂਗੇ। ਸਾਡੇ ਪੰਜਾਬ ਦਾ ਭਾਵੇਂ ਕੋਈ ਵੀ ਕਿਸਾਨ ਆ, ਕੋਈ ਮਜ਼ਦੂਰ ਆ, ਇਹ ਤਾਂ ਸਾਡੇ ਜਥੇਬੰਦੀ ਦੇ ਆਗੂ ਆ ਜਿਨ੍ਹਾਂ ਦੇ ਨਾਲ ਤੂੰ ਧੱਕਾ ਕਰ ਰਿਹਾ। ਤੇ ਸਾਡੀ ਪੁਲਿਸ ਪ੍ਰਸ਼ਾਸਨ ਮੁਕਤਸਰ ਨੂੰ ਵੀ ਚੇਤਾਵਨੀ ਆ, ਐਸਐਸਪੀ ਨੂੰ, ਡੀਐਸਪੀ ਨੂੰ, ਉੱਥੋਂ ਦੇ ਐਸਐਚਓ ਨੂੰ ਵੀ ਚੌਵੀ ਘੰਟਿਆਂ ਦੇ ਅੰਦਰ ਅੰਦਰ ਉਹਨਾਂ ਨੂੰ ਬੰਦਿਆਂ ਨੂੰ ਉੱਥੇ ਗ੍ਰਿਫਤਾਰ ਕਰੋ, ਉਹਨਾਂ ਤੇ ਕਾਰਵਾਈ ਕਰੋ। ਤੇ ਬਾਕੀ ਜੇ ਨਾ ਹੋਈ ਤੇ ਫਿਰ ਅਸੀਂ ਅਗਲਾ ਐਕਸ਼ਨ ਮਜਬੂਰਨ ਲਿਖਾਂਗੇ। ਉਹਦੀ ਜ਼ਿੰਮੇਵਾਰੀ ਫਿਰ ਡਿੰਪੀ ਢਿੱਲੋਂ ਦੀ ਤੇ ਨਾਲ ਮੁਕਤਸਰ ਜ਼ਿਲ੍ਹੇ ਦਾ ਜਿਹੜਾ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਆ, ਇਹਦੀ ਹੋਊਗੀ।